ਪੁਰ ਸਾਤਰੀਅਕਾਲ ਮੈ ਰੋਸ਼ਨੀ ਪੀਐਮ ਸੀਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੈਂਪ ਬਟਾਲਾ ਅਟਵਿਚਮਾ ਦੇ ਵਿਦਿਆਰਥਣ ਹਾਂ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ ਅਟਵਿਚਮਾ ਦੇ ਜ਼ਿਲ੍ਹੇ ਦੀ ਟਾਪਰ ਬਣੀ ਹਾਂ ਜੋ ਕਿ ਮੈਰਿਟ ਹਾਸਲ ਕੀਤੀ ਹੈ ਇਸ ਲਈ ਮੈਂ ਆਪਣੇ ਸਕੂਲ ਸਟਾਫ ਸਬਜੈਕਟ ਟੀਚਰਸ ਅਤੇ ਮੇਰੀ ਕਲਾਸ ਟੀਚਰ ਮਿਸਿਸ ਹਰਮਿਤ ਕੌਰ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹੈ ਉਹਨਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ ਕਿ ਮੈਂ ਅੱਜ ਉਹਨਾਂ ਦੇ ਮਿਹਨਤ ਅਤੇ ਲਗਨ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ ਮੈਨੂੰ ਬੜਾ ਖੁਸ਼ੀ ਹੈ ਕਿ ਫਰਸਟ ਆਈ ਸਕੂਲ ਤੋਂ ਸਕੂਲ ਸਮੁੱਚੇ ਟੀਚਰ ਨੂੰ ਇਹਦੇ ਪੱਖ ਸਤ ਜਾਂਦੀ ਹੈ ਕਿ ਮੈਨੂੰ ਖੁਸ਼ੀ ਹੁੰਦੀ ਕਿਪੀ ਉਹ ਵਾਸਤੇ ਮੈਂ ਬੇਟੀ ਦੇ ਨੰਬਰ ਲੈ ਕੇ ਬੜਾ ਖੁਸ਼ੀ ਹੁੰਦੀ ਮੈਨੂੰ ਮੇਰਾ ਨਾਮ ਮੰਨਤ ਹੈ ਮੈਂ ਪੀਐਮਸੀ ਦੀ ਸਰਕਾਰੀ ਕੰਨਿਆ ਸੀਨੀਅਰ ਸੈਂਟਰ ਸਮਾਰਟ ਸਕੂਲ ਕੈਂਪਟਾਲਾ ਦੀ ਵਿਦਿਆਰਥਣ ਹਾਂ ਤੇ ਮੈਂ 8ਵੀਂ ਜਮਾਤ ਵਿੱਚ ਅੱਪਟਾਸਲ ਕੀਤੀ ਹੈ ਮੇਰੇ 8ਵੀਂ ਜਮਾਤ ਵਿੱਚੋਂ 600 ਵਿੱਚੋਂ 588 ਅੰਕ ਆਏ ਹਨ ਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜ਼ਿੰਦਰ ਕੌਰ ਐਂਡ ਮੇਰੇ ਕਲਾਸ ਇਨਚਾਰਜ ਸ਼੍ਰੀਮਤੀ ਰੇਨੂ ਵਾਲਾ ਮੈਮ ਐਂਡ ਆਪਣੇ ਸਾਰੇ ਸਟਾਫ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮਕਾਮ ਤੇ ਪਹੁੰਚੀ ਹਾਂ ਬੇਟਾ ਜੀ ਨੂੰ ਪਤਾ ਲੱਗਾ ਜਿੰਦ ਦਾ ਪਰਿਵਾਰ ਬਹੁਤ ਵਧੀਆ ਮੈਂ ਤੇ ਆਪਣੇ ਚਾਚੂ ਦੀ ਦੁਕਾਨ ਤੇ ਆਈ ਉੱਥੇ ਮੈਂ ਰਿਜ਼ਲਟ ਵੇਖਿਆ ਮੇਰੇ ਦਾਤੂ ਹੈਂਡੀ ਕੈਫੀ ਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗੱਲੇ ਲੈ ਕੇ ਮਿਲ ਲਾ ਪਏ ਕਿ ਕਹਿੰਦੇ ਤੁਸੀਂ ਮੇਰਾ ਨਾਮ ਰੋਸ਼ਨ ਕਰ ਦਿੱਤਾ ਪਾਪਾ ਕੀ ਕੰਮ ਕਰਦੇ ਮੇਰੇ ਪਪਾ ਇਹ ਰਿਕਸ਼ਾ ਚਲਾਉਂਦੇ ਆ ਬਜੀ ਕੀ ਨਾਮ ਤੁਹਾਡਾ ਕੋਮਨ ਕੁਮਾਰ ਕੋਮਨ ਕੁਮਾਰ ਕੀ ਕੰਮ ਕੀ ਕਰਦੇ ਸੀ ਇਹ ਰਿਕਸ਼ਾ ਚਲਾਉਂਦੇ ਆ ਬੇਟੀ ਨੇ ਐਡਮਿਸ਼ਨ ਕਰਾ ਦਿੱਤੀ ਕਿੰਨੀ ਖੁਸ਼ੀ ਹੈ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਇਹ ਸਰ ਪ੍ਰਿੰਸੀਪਲ ਮੈਮਸਟਾਫ ਟੂ ਮੋਸਟ ਸਟਾਫ ਐਨ ਆ ਬਰਥ ਅਨ ਵਾੜ ਕੇ ਜਿਹੜੀ ਮੇਰੀ ਬੇਟੀ ਹੱਥੋਂ ਤੱਕ ਪੁੱਜੀ ਹੈ ਬਾਕੀ ਚਲੋ ਇਹਨਾਂ ਦੀ ਸਦਕਾ ਇਸੀ ਕੋਈ ਬਣ ਜਾਏ। ਆਹ ਇਹ ਵੀ ਕਿੰਨੀ ਕਿਸ਼ੀਅਤ ਸੀ ਆਪਾਸ ਵਾਸਤੇ। ਬਹੁਤ ਜ਼ਿਆਦਾ ਜੇ ਮੈਂ ਨਹੀਂ ਪੜ ਸਕਿਆ ਨਾ 10th class ਮੈਂ ਵੀ ਕੀਤੀ ਪਰ ਮੈਂ ਉਹ ਮੁਕਾਮ ਤੇ ਨਹੀਂ ਪੁੱਜਿਆਗਾ। ਮੇਰੀ ਬੇਟੀ ਨੇ ਮੇਰਾ ਨਾਮ ਰੱਖਾ ਰੋਸ਼ਨ ਕੀਤਾ। ਜਦੋਂ ਪਤਾ ਲੱਗਾ ਤਾਂ ਤਰ੍ਹਾਂ ਕਿੰਨੀ ਕਿਸ਼ੀਅਤ ਸੀ। ਮੈਂ ਕੱਲ ਜਦ ਤੀ 5 ਵਜੇ ਤੋਂ ਬਾਅਦ ਇਹ ਰਿਸ਼ਖਣੀ ਚਲਾਇਆ। ਯਾਰ ਮਾਈਕ ਬਾਈਕ ਨੂੰ ਮੈਂ ਜਿੱਦ ਤੀ ਕਰਦੇ ਹਾਂ। ਹਾਂਜੀ ਹਾਂਜੀ ਮੈਂ ਨਾਮ ਰੱਖ ਦਿੱਤਾ। ਹਾਂਜੀ ਬਹੁਤ ਮੇਨੇ ਬੇਟੀ ਦੇ ਬਾਰੇ ਮੇਰਾ ਨਾਮ ਰੋਸ਼ਨ ਕੀਤਾ ਹੈ। ਕੀ ਕਹਣਾ ਗੁੰਦੇ ਬੇੜੇ ਜਿੰਨਾਂ ਦੇ ਪੀੜੇ ਬੇਟੀ ਨੂੰ ਬੱਚਾ ਬੇੜੇ ਬਰਾਬਰ ਸਮਝਣਾ ਚਾਹੀਦਾ ਹੈ। ਜੇ ਬੇੜਾ ਆਪਣਾ ਕੁਝ ਨਹੀਂ ਦੇਖ ਬੱਚਿਆਂ ਤੇ ਦੇਖੋ। ਜੇ ਮੈਂ ਨਹੀਂ ਪੜ ਸਕਿਆ ਮੇਰੇ ਬੱਚੇ ਮੇਰਾ ਨਾਮ ਰੋਸ਼ਨ ਕਰਨਗੇ। ਮੈਂ ਤੁਜਿੰਦਰ ਕੌਰ ਪ੍ਰਿੰਸੀਪਲ ਸਰਕਾਰੀ ਕન્યા ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ ਅੱਜ ਮੈਂ ਜਾਣਦੀ ਹਾਂ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ। ਬਿਨਾਂ ਮਿਹਨਤ ਸਫਲਤਾ ਦਾ ਸਵਾਦ ਚੱਖਿਆ ਨਹੀਂ ਜਾ ਸਕਦਾ ਇਸੇ ਗੱਲ ਦੀ ਮਿਸਾਲ ਅੱਜ ਮੇਰੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਸਾਬਤ ਕੀਤੀ ਆ ਮੇਰੇ ਲਈ ਮੇਰੇ ਸਮੂਹ ਸਟਾਫ ਲਈ ਅਤੇ ਪਿਆਰੇ ਵਿਦਿਆਰਥੀਆਂ ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੀ ਹੀ ਮਾਣ ਵਾਲੀ ਗੱਲ ਆ ਸਾਡੇ ਸਕੂਲ ਲਈ ਵੀ ਬੜੀ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ ਜਿਸ ਨੇ 594 ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਅਤੇ ਜ਼ਿਲ੍ਹੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ ਤੇ ਆਈ ਹੈ ਇਸੇ ਤਰ੍ਹਾਂ ਅੱਠਵੀਂ ਜਮਾਤ ਦੂਸਰੇ ਬੱਚੇ ਨੇ ਹਾਂ ਦੂਸਰੀ ਬੱਚੀ ਸਾਡੀ ਮੰਨਤ ਜਿਸ ਨੇ 588 ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ 13ਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ ਇਹਦਾ ਸਾਰਾ ਸ਼ਰੇ ਮੈਂ ਆਪਣੇ ਸਮੂਹ ਸਟਾਫ ਨੂੰ ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਆ ਜਿਨ੍ਹਾਂ ਦੀ ਆਰਥਿਕ ਮਿਹਨਤ صدਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ 4 ਸਾਲਾਂ ਤੋਂ ਸਾਡੇ ਸਕੂਲ ਦਾ ਰਿਕਾਰਡ ਆ ਕਿ ਹਰ ਸਾਲ ਬੋਰਡ ਦੀ ਕਿਸੇ ਨਾ ਕਿਸੇ ਕਲਾਸ ਦੀ ਮੈਰਿਟ ਆਉਂਦੀ ਆ ਇਸ ਸਾਲ ਵੀ ਸਾਡੇ ਸਕੂਲ ਦੀ ਇਹ ਮੈਰਿਟ ਆ ਇੱਥੇ ਮੈਂ ਪਰਮਾਤਮਾ ਦਾ ਵੀ ਲੱਖ ਸ਼ੁਕਰ ਕਰਾਂਗੀ ਤੇ ਬੱਚਿਆਂ ਨੂੰ ਬੱਚਿਆਂ ਦੇ ਮਾਤਾ ਪਿਤਾ ਨੂੰ ਆਪਣੇ ਪੂਰੇ ਸਮੂਹ ਸਟਾਫ ਨੂੰ ਲੱਖ ਲੱਖ ਵਧਾਈ ਦਿੰਦੀ ਆ ਧੰਨਵਾਦ ਮੈਮ ਪਿਛਲੀ ਵਾਰ ਵੀ ਬੇਟੀਆਂ ਜਿਹੜੀਆਂ ਅੱਗੇ ਲੰਗੀਆਂ ਸੀ ਜਿਹੜੀਆਂ ਬੇਟੀਆਂ ਪੋਜੀਸ਼ਨ ਲੈ ਕੇ ਆਂ ਕਿਤਾਬਾਂ ਵਿੱਚ ਜੀ ਕੋਈ ਬੱਚਿਆਂ ਬੇਟੀਆਂ ਨੂੰ ਹਾਂ ਸਰ ਇਹ ਬੱਚੇ ਜਿਹੜੇ ਆ ਇਹ ਆਲ ਰਾਊਂਡਰ ਬੱਚੇ ਹੁੰਦੇ ਆ ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਮੇਰੀ ਬੱਚੀ ਜਿਹੜੀ ਰੋਸ਼ਨੀ ਆ ਨਾ ਇਹਦੀ ਲਿਖਾਈ ਸਰ ਬਹੁਤ ਹੀ ਸੋਹਣੀ ਆ ਮੈਨੂੰ ਬਹੁਤ ਸਾਰੇ ਸਕੂਲਾਂ ਤੋਂ ਵੀ ਪਤਾ ਲੱਗਦਾ ਬਾਹਰ ਦੇ ਟੀਚਰ ਵੀ ਇਸ ਦੀ ਜਿਹੜੀ ਤਾਰੀਫ ਕਰਦੇ ਸੀਗੇ ਤੇ ਕਹਿੰਦੇ ਆ ਨਾ ਜਿਸ ਤਰ੍ਹਾਂ ਕਿ ਫਸਟ ਅਪੀਅਰੈਂਸ ਜਿਹੜੀ ਹੁੰਦੀ ਆ ਬੰਦੇ ਦੀ ਸਟੇਟਮੈਂਟ ਤੋਂ ਪਤਾ ਲੱਗਦੀ ਆ ਪੜਿਆ ਤੇ ਬਾਅਦ ਵਿੱਚ ਜਾਂਦਾ ਤੇ ਇਸ ਬੱਚੇ ਦੀ ਲਿਖਾਈ ਸਾਰ ਇੰਨੀ ਸੁੰਦਰ ਆ ਇਸ ਬੱਚੀ ਨੂੰ ਮੇਰੇ ਪੰਜਾਬੀ ਟੀਚਰਾਂ ਨੇ ਹਿੰਦੀ ਟੀਚਰਾਂ ਨੇ ਅਤੇ ਅੰਗਰੇਜ਼ੀ ਵਿਸ਼ੇ ਦੇ ਟੀਚਰਾਂ ਨੇ ਬਹੁਤ ਹੀ ਤਰਾਸ਼ਿਆ ਵਾ 6ਵੀਂ ਜਮਾਤ ਤੋਂ ਲੈ ਕੇ ਤੇ ਅੱਜ ਉਹਨਾਂ ਦੀ ਜਿਹੜੀ ਮਿਹਨਤ ਆ ਉਹਨਾਂ ਨੇ ਸਫਲਤਾ ਦਾ ਰੰਗ ਹਾਸਲ ਕੀਤਾ